ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਮੈਸਟਰ ਸੈਕਿੰਡ ਦੇ ਲਈ ਸ਼ਕਤੀ ਦੀ ਧਾਰਨਾ, ਕਨਸੈਪਟ ਆਫ ਪਾਵਰ, ਇਸ ਦੇ ਜਿਹੜੇ ਕਿ ਸ਼ਕਤੀ ਦੀਆਂ ਵਿਸ਼ੇਸ਼ਤਾਵਾਂ, ਲੱਛਣ, ਫੀਚਰਸ, ਠੀਕ ਹੈ, ਕਰੈਕਟਰਿਸਟਿਕ ਤੇ ਸ਼ਕਤੀ ਦੀਆਂ ਕਿਸਮਾਂ, ਇਹ ਦੋਨੋਂ ਕੁਐਸਚਨ ਇਸ ਵੀਡੀਓ 'ਚ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਜਿਹੜੇ ਕਿ ਸ਼ੇਅਰ ਕਰਨਾ। ਇਸ ਦੇ ਵਿੱਚ ਮੈਂ ਤੁਹਾਨੂੰ ਪੁਆਇੰਟਸ ਜਿਹੜੇ ਕਿ ਸਮਝਾਉਂਗੀ ਤਾਂ ਕਿ ਤੁਸੀਂ ਈਜ਼ੀ ਵੇ ਦੇ ਨਾਲ ਜਿਹੜੇ ਕਿ ਯਾਦ ਕਰ ਸਕੋ। ਤੇ ਪੁਆਇੰਟਸ ਸਭ ਤੋਂ ਪਹਿਲਾਂ ਤੁਸੀਂ ਹੈਡਿੰਗ ਯਾਦ ਕਰਨੇ ਹੁੰਦੇ ਨੇ। ਸਭ ਤੋਂ ਪਹਿਲਾਂ ਤੁਹਾਡੇ ਹੈਡਿੰਗ ਯਾਦ ਹੋਣਗੇ ਤੇ ਵਿਚਲਾ ਮਟੀਰੀਅਲ ਤੁਸੀਂ ਜਿਹੜੇ ਕਿ ਆਪਣੀ ਵਰਡਿੰਗ ਦੇ ਵਿੱਚ ਵੀ ਲਿਖ ਸਕਦੇ ਹੋ ਸਮਝ ਕੇ। ਤੇ ਸ਼ਕਤੀ ਹੈ ਕੀ, ਸ਼ਕਤੀ ਹੁੰਦੀ ਕੀ ਆ, ਪਾਵਰ ਹੈ। ਤੇ ਇਹਦੀਆਂ ਜਿਹੜੇ ਕਿ ਪਰਿਭਾਸ਼ਾਵਾਂ ਕਿਸੇ ਦੋ ਰਾਈਟਰ ਦੇ ਤੁਸੀਂ ਕਰ ਲੈਣੇ ਨੇ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੀਆਂ ਈਜ਼ੀ ਨੇ, ਤੁਸੀਂ ਉਹ ਪਰਿਭਾਸ਼ਾਵਾਂ ਕਰ ਲੈਣੇ ਨੇ। ਜਿਵੇਂ ਸ਼ਕਤੀ ਜਿਹੜੇ ਕਿ ਪਹਿਲਾਂ ਤਾਂ ਜਸਟ ਸ਼ਕਤੀ ਹੁੰਦੀ ਕੀ ਹੈ, ਤਾਂ ਇਹਦੇ ਵਿੱਚ ਤੁਸੀਂ ਇਹ ਕਰ ਲੈਣਾ, ਜਿਵੇਂ ਆਪਾਂ ਕੁਐਸਚਨ, ਲੌਂਗ ਕੁਐਸਚਨ ਤੁਹਾਨੂੰ ਪਤਾ ਹੀ ਹੁੰਦਾ ਵੀ ਕਿਵੇਂ ਲਿਖਣਾ ਹੁੰਦਾ। ਸਭ ਤੋਂ ਪਹਿਲਾਂ ਜਾਣ ਪਛਾਣ, ਜਾਣ ਪਛਾਣ ਦੇ ਵਿੱਚ ਸ਼ਕਤੀ ਕੀ ਹੈ ਆਪਾਂ ਉਹ ਦੇ ਦਾਂਗੇ। Then ਉਸ ਤੋਂ ਬਾਅਦ ਫਿਰ ਇਹਦੇ ਜਿਹੜੇ ਕਿ ਪਰਿਭਾਸ਼ਾਵਾਂ ਦੇਵਾਂਗੇ। ਹਾਂਜੀ, ਪ੍ਰਭੂਸੱਤਾ ਅਤੇ ਰਾਸ਼ਟਰਵਾਦ ਦੀ ਤਰ੍ਹਾਂ ਸ਼ਕਤੀ ਵੀ ਰਾਜ ਪ੍ਰਣਾਲੀ ਦੀ, ਜਿਹੜੀ ਕਿ ਪੋਲੀਟੀਕਲ ਸਿਸਟਮ ਦੀ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਹੈ ਅਤੇ ਜ਼ਰੂਰੀ ਤੱਤ ਹੈ। ਅਤੇ ਸ਼ਕਤੀ ਨੂੰ ਰਾਜ ਤੋਂ ਆਪਾਂ ਅਲੱਗ ਨਹੀਂ ਕੀਤਾ ਜਾ ਸਕਦਾ, ਮਤਲਬ ਕਿ ਸ਼ਕਤੀ, ਪਾਵਰ ਨੂੰ ਆਪਾਂ ਰਾਜ ਤੋਂ, ਸਟੇਟ ਤੋਂ ਅਲੱਗ ਨਹੀਂ ਕਰ ਸਕਦੇ। ਤਾਂ ਸ਼ਕਤੀ ਇੱਕ ਅਜਿਹਾ ਸਾਧਨ ਹੈ ਜਿਸ ਦੁਆਰਾ ਰਾਜ ਆਪਣੀ ਅੰਦਰਲੀ ਅਤੇ ਬਾਹਰਲੀ ਨੀਤੀ ਨੂੰ ਅਮਲੀ ਰੂਪ ਦਿੰਦਾ, ਭਾਵ ਕਿ ਜਿਹੜੀ ਵੀ ਉਹਦੀ ਅੰਦਰਲੀ ਅਤੇ ਅੰਦਰੂਨੀ ਜਿਹੜੀ ਵੀ ਕੋਈ ਨੀਤੀ ਹੈ, ਜਿਹੜੀ ਵੀ ਕੋਈ ਪੋਲਿਸੀਜ਼ ਹੈਗੀਆਂ ਨੇ, ਉਹਨਾਂ ਨੂੰ ਅਸਲੀਅਤ ਦੇ ਵਿੱਚ ਲੈ ਕੇ ਆਉਂਦਾ ਸ਼ਕਤੀ ਦੇ ਰਾਹੀਂ। ਤਾਂ ਸ਼ਕਤੀ ਸਮਾਜ ਦੀ ਵਿਵਸਥਾ ਲਈ ਵੀ ਜ਼ਰੂਰੀ ਹੈ। ਬਿਨਾਂ ਸ਼ਕਤੀ ਦੇ ਸਮਾਜ ਦੇ ਵਿੱਚ ਕਾਨੂੰਨ ਦੀ ਵਿਵਸਥਾ ਨਹੀਂ ਕੀਤੀ ਜਾ ਸਕਦੀ ਅਤੇ ਅਸਲ ਦੇ ਵਿੱਚ ਸ਼ਕਤੀ ਤੋਂ ਬਿਨਾਂ ਕੋਈ ਵੀ ਜਿਹੜੇ ਕਿ ਸੰਗਠਨ ਕਰਨਾ, ਔਰਗਨਾਈਜੇਸ਼ਨ ਕਰਨਾ ਨਹੀਂ ਹੋ ਸਕਦਾ। ਅਤੇ ਸ਼ਕਤੀ ਸਮਾਜ ਦੀ ਵਿਵਸਥਾ ਦਾ ਹੀ ਆਧਾਰ ਹੁੰਦੀ ਹੈ। ਹੁਣ ਅੱਗੇ ਆਪਾਂ ਇਹਦੀ ਪਰਿਭਾਸ਼ਾ ਦੇਖਦੇ ਹਾਂ। ਜੇ ਤੁਸੀਂ ਇਹਦੇ ਵਿੱਚ ਇਹ ਵੀ ਲਿਖਣਾ ਤਾਂ ਲਿਖ ਸਕਦੇ ਹੋ ਵੀ ਸ਼ਕਤੀ ਦੀ ਧਾਰਨਾ ਦਾ ਵਿਕਾਸ। ਰਾਜਨੀਤੀ ਸ਼ਾਸਤਰ ਵਿੱਚ ਸ਼ਕਤੀ ਦੀ ਧਾਰਨਾ ਜਿਹੜੀ ਕਿ ਨਵੀਂ ਨਹੀਂ ਹੈਗੀ। ਸ਼ਕਤੀ ਦੀ ਧਾਰਨਾ ਦੀ ਪ੍ਰਾਚੀਨ ਕਾਲ ਤੋਂ ਹੀ ਚਰਚਾ ਕੀਤੀ ਜਾਂਦੀ ਹੈ। ਅਤੇ ਪ੍ਰਾਚੀਨ ਯੂਨਾਨੀ ਜਿਹੜੇ ਦਾਰਸ਼ਨਿਕ ਸੁਕਰਾਤ, ਪਲੈਟੋ, ਅਰਸਤੂ ਸ਼ਕਤੀ ਦੀ ਧਾਰਨਾ ਤੋਂ ਚੰਗੀ ਤਰੀਕੇ ਨਾਲ ਜਿਹੜੇ ਕਿ ਜਾਣੂ ਸੀ। ਅਤੇ ਅਰਸਤੂ ਨੇ ਤਾਂ ਸ਼ਕਤੀ ਸਥਿਤੀ ਅਤੇ ਸ਼ਕਤੀ ਵਰਤੋਂ ਦੇ ਆਧਾਰ 'ਤੇ ਸ਼ਕਤੀ ਸੰਵਿਧਾਨਾਂ ਦਾ ਵਰਗੀਕਰਨ ਕੀਤਾ। ਮੈਕਾਵਲੀ ਅਤੇ ਹੌਬਸ ਨੇ ਵੀ ਸ਼ਕਤੀ ਦਾ ਸਮਾਨਾਂਤਰ ਅਧਿਐਨ ਕੀਤਾ, ਭਾਵ ਕਿ ਇਹਨਾਂ ਨੇ ਜਿਹੜੇ ਕਿ ਇਸਦਾ ਅਧਿਐਨ ਕੀਤਾ, ਠੀਕ ਹੈ। Then ਉਸ ਤੋਂ ਬਾਅਦ ਪਰਿਭਾਸ਼ਾਵਾਂ ਦੇ ਵਿੱਚੋਂ ਸਭ ਤੋਂ ਈਜ਼ੀ ਪਰਿਭਾਸ਼ਾ ਹੈਗੀਆਂ ਨੇ। ਹਾਂਜੀ, ਪਰਿਭਾਸ਼ਾਵਾਂ ਦੇ ਵਿੱਚ ਇੱਕ RH Tony, ਠੀਕ ਹੈ, ਇਹਦੀ ਪਰਿਭਾਸ਼ਾ ਵੀ ਈਜ਼ੀ ਹੈ। ਸ਼ਕਤੀ ਕਿਸੇ ਵਿਅਕਤੀ ਜਾਂ ਸਮੂਹ ਦੀ ਉਸ ਦੀਆਂ ਇੱਛਾਵਾਂ ਦੇ ਅਨੁਸਾਰ ਕੰਮ ਕਰਨ ਦੀ ਯੋਗਤਾ।
ਸ਼ਕਤੀ ਕਿਸੇ ਵਿਅਕਤੀ ਜਾਂ ਸਮੂਹ ਦੀਆਂ ਇੱਛਾਵਾਂ ਦੇ ਅਨੁਸਾਰ ਆ ਜਿਹੜੇ ਕਿ ਕੰਮ ਕਰਨ ਦੀ ਯੋਗਤਾ, ਭਾਵ ਕਿ ਕਿਸੇ ਸਮੂਹ ਦੀ, ਕਿਸੇ ਵਿਅਕਤੀ ਦੀ ਇੱਛਾ ਦੇ ਅਨੁਸਾਰ ਜਿਹੜੇ ਕਿ ਕੰਮ ਕੀਤਾ ਜਾਵੇ ਵੀ ਐਵੇਂ ਕੰਮ ਹੋਣਾ ਚਾਹੀਦਾ, ਕੋਈ ਗਰੁੱਪ, ਕੋਈ ਸਮੂਹ ਚਾਹੇ ਜਾਂ ਕੋਈ ਵਿਅਕਤੀ ਚਾਹੇ ਵੀ ਐਵੇਂ ਕੰਮ ਹੋਣਾ ਚਾਹੀਦਾ, ਉਵੇਂ ਹੀ ਕੰਮ ਕੀਤਾ ਜਾਵੇ, ਠੀਕ ਹੈ। ਭਾਵ ਕਿ ਕਿਸੇ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ ਹੋਵੇ ਵੀ ਕਿਸੇ ਗਰੁੱਪ ਦੇ ਵਿੱਚ ਹੋਵੇ ਜਾਂ ਕਿਸੇ ਵਿਅਕਤੀ ਦੇ ਵਿੱਚ ਹੋਵੇ, ਵੀ ਉਹਦੇ ਅਕੋਰਡਿੰਗ ਕੰਮ ਹੋਵੇ, ਤਾਂ ਉਹ ਕੀ ਹੋਊਗੀ? ਸ਼ਕਤੀ ਆ, ਠੀਕ ਹੈ। ਇਹ ਈਜ਼ੀ ਆ। ਅਤੇ ਇੱਕ ਇਸ ਦੇ ਵਿੱਚੋਂ ਤੁਸੀਂ ਕਰ ਸਕਦੇ ਹੋ ਮਕਾਈਵਰ, ਹਾਂਜੀ, ਮਕਾਈਵਰ, ਪ੍ਰੋਫੈਸਰ ਮਕਾਈਵਰ ਦੇ ਅਨੁਸਾਰ ਸ਼ਕਤੀ ਹੋਣ ਤੋਂ ਸਾਡਾ ਅਰਥ ਵਿਅਕਤੀਆਂ ਦੇ ਵਿਹਾਰ, ਵਿਹਾਰ ਕੀ ਹੁੰਦਾ? ਬਿਹੇਵੀਅਰ ਨੂੰ ਕੰਟਰੋਲ ਕਰਨਾ, ਨਿਯਮਤ ਕਰਨਾ ਜਾਂ ਨਿਰਦੇਸ਼ਿਤ ਕਰਨ ਦੀ ਯੋਗਤਾ ਤੋਂ ਹੈ। ਸ਼ਕਤੀ ਹੋਣ ਤੋਂ ਸਾਡਾ ਭਾਵ ਹੈ ਜਾਂ ਅਰਥ ਹੈ ਵਿਅਕਤੀਆਂ ਦੇ ਵਿਵਹਾਰ, ਭਾਵ ਕਿ ਬਿਹੇਵੀਅਰ ਨੂੰ ਕੰਟਰੋਲ ਕਰਨ, ਉਹਨੂੰ ਨਿਯਮਤ ਕਰਨ, ਉਹਨੂੰ ਨਿਰਦੇਸ਼ਿਤ ਕਰਨ ਦੀ ਯੋਗਤਾ ਤੋਂ ਹੈਗਾ, ਠੀਕ ਹੈ। ਅਤੇ ਇੱਕ ਮੈਂ ਤਿੰਨ ਦੱਸ ਰਹੀ, ਤਿੰਨ 'ਚੋਂ ਤੁਸੀਂ ਕੋਈ ਦੋ ਕਰ ਸਕਦੇ ਹੋ। ਫਰੈਡਰਿਕ ਅਤੇ ਸ਼ੂਮੇਨ ਦੇ ਅਨੁਸਾਰ ਸ਼ਕਤੀ ਮਿੱਤਰ ਬਣਾਉਣ ਅਤੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ, ਸ਼ਕਤੀ ਮਿੱਤਰ ਬਣਾਉਣ ਅਤੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ ਹੈਗੀ ਆ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਸ਼ਕਤੀ ਦੀਆਂ ਵਿਸ਼ੇਸ਼ਤਾਵਾਂ, ਲੱਛਣ, ਕਰੈਕਟਰਿਸਟਿਕਸ ਜਾਂ ਫੀਚਰਸ। ਪਹਿਲਾਂ ਹੈਡਿੰਗ ਆਪਾਂ ਰੀਡ ਕਰਾਂਗੇ। ਹੈਡਿੰਗ ਤੁਹਾਡੇ ਯਾਦ ਹੋਣੇ ਚਾਹੀਦੇ ਨੇ। ਪਹਿਲਾਂ ਦੂਜਿਆਂ ਦੇ ਵਿਹਾਰ, ਭਾਵ ਕਿ ਵਿਵਹਾਰ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ ਦੀ ਮੌਜੂਦਗੀ ਹੁੰਦੀ ਹੈ ਸ਼ਕਤੀ ਦੇ ਵਿੱਚ। ਨੰਬਰ 1 ਇਹ ਹੋ ਗਿਆ। ਸੈਕਿੰਡ ਕੀ ਹੋ ਗਿਆ? ਸ਼ਕਤੀ ਮਨੁੱਖੀ ਸੰਬੰਧਾਂ ਦਾ ਇੱਕ ਵਿਸ਼ਿਸ਼ਟ ਰੂਪ ਹੈ। ਸ਼ਕਤੀ ਹੈ ਜਿਹੜੀ ਕਿ ਮਨੁੱਖੀ ਸੰਬੰਧਾਂ ਦਾ ਇੱਕ ਵਿਸ਼ਿਸ਼ਟ ਰੂਪ ਹੈ। ਥਰਡ ਹੈਡਿੰਗ ਹੈਗਾ ਜਿਹੜੇ ਕਿ ਆਪਣਾ ਸ਼ਕਤੀ ਉਸਦੀ ਵਰਤੋਂ ਉੱਤੇ ਨਿਰਭਰ ਕਰਦੀ ਹੈ, ਠੀਕ ਹੈ। ਫੋਰਥ ਹੈ ਸ਼ਕਤੀ ਦੀ ਧਾਰਨਾ ਵਿੱਚ ਕਠੋਰ ਹਾਨੀ ਪਹੁੰਚਾਉਣ ਦੀ ਧਾਰਨਾ ਵੀ ਸ਼ਾਮਿਲ ਹੈ। ਫਿਫਥ ਹੈਗਾ ਸ਼ਕਤੀ ਸਥਿਤੀ ਪਰਖ ਹੁੰਦੀ ਹੈ। ਫਿਫਥ ਹੈਗਾ ਸ਼ਕਤੀ ਸਥਿਤੀ ਪਰਖ ਹੁੰਦੀ ਹੈ, ਸਿਚੁਏਸ਼ਨਲ ਹੁੰਦੀ ਹੈ। ਅਤੇ ਅੱਗੇ ਹੈਗਾ ਸ਼ਕਤੀ ਭੌਤਿਕ ਨਹੀਂ ਹੁੰਦੀ, ਕੋਈ ਮਟੀਰੀਅਲਿਸਟਿਕ ਨਹੀਂ ਹੁੰਦੀ ਇਹ। ਸੈਵਨਥ ਹੈ ਸ਼ਕਤੀ ਦਾ ਸੰਬੰਧ ਬਾਹਰੀ ਪ੍ਰਭਾਵ ਦੇ ਨਾਲ ਹੁੰਦਾ। ਨੰਬਰ 8 ਹੈਗਾ ਸ਼ਕਤੀ ਦੀ ਵਰਤੋਂ ਕਿਸੇ ਲਕਸ਼, ਭਾਵ ਕਿ ਕਿਸੇ ਉਦੇਸ਼ ਦੇ ਨਾਲ ਸੰਬੰਧਿਤ ਹੋਣੀ ਜ਼ਰੂਰੀ ਹੁੰਦੀ ਹੈ। ਅਤੇ ਨੈਕਸਟ ਹੈਗਾ ਸ਼ਕਤੀ ਸੰਬੰਧਾਤਮਕ ਹੈ, ਇਹਦੇ ਵਿੱਚ ਸੰਬੰਧ ਹੁੰਦੇ ਨੇ। ਅਤੇ ਨੰਬਰ 10 ਹੈ ਸ਼ਕਤੀ ਸਾਪੇਖ ਹੁੰਦੀ ਹੈ, ਰਿਲੇਟਿਵ ਹੁੰਦੀ ਹੈ, ਪਾਵਰ is relative. ਅਤੇ ਸ਼ਕਤੀ ਦੇ ਦੋ ਰੂਪ ਹੁੰਦੇ ਨੇ, ਵਾਸਤਵਿਕ ਅਤੇ ਸੰਭਾਵਿਤ, ਐਕਚੁਅਲ ਅਤੇ ਪੋਟੈਂਸ਼ੀਅਲ। Then ਉਸ ਤੋਂ ਅੱਗੇ ਹੈਗਾ, ਹਾਂਜੀ, ਇਹ ਇਹਦੀਆਂ ਜਿਹੜੇ ਕਿ 10 ਇਹਦੀਆਂ ਵਿਸ਼ੇਸ਼ਤਾਵਾਂ ਨੇ। ਹੁਣ ਆਪਾਂ ਇਹਨਾਂ ਦੀ ਵਿਆਖਿਆ ਮੈਂ ਤੁਹਾਨੂੰ ਸਮਝਾਉਂਦੀ ਹਾਂ। ਹਾਂਜੀ, ਦੂਜਿਆਂ ਦੇ ਵਿਵਹਾਰ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ ਦੀ ਮੌਜੂਦਗੀ, ਜਾਂ ਤੁਸੀਂ ਸਿੱਧਾ ਕਹਿ ਸਕਦੇ ਵੀ ਸ਼ਕਤੀ ਦੇ ਵਿੱਚ ਦੂਜਿਆਂ ਨੂੰ ਪ੍ਰਭਾਵ ਕਰਨ ਦੀ ਯੋਗਤਾ ਹੁੰਦੀ ਹੈ। ਹਾਂਜੀ, ਹੋਰ ਵਿਅਕਤੀਆਂ ਦੇ ਵਿਹਾਰ, ਭਾਵ ਕਿ ਬਿਹੇਵੀਅਰ ਕੰਮਾਂ ਅਤੇ ਨੀਤੀਆਂ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ ਸ਼ਕਤੀ ਦੀ ਮੂਲ ਧਾਰਨਾ ਜਾਂ ਸ਼ਕਤੀ ਦੀ ਮੁੱਖ ਵਿਸ਼ੇਸ਼ਤਾ। ਅਤੇ ਇਸ ਯੋਗਤਾ ਤੋਂ ਬਿਨਾਂ ਆਪਾਂ ਸ਼ਕਤੀ ਦੀ ਕਲਪਨਾ ਵੀ ਨਹੀਂ ਕਰ ਸਕਦੇ, ਵੀ ਆਪਾਂ ਪਾਵਰ ਦੀ ਉਦੋਂ ਤੱਕ ਕਲਪਨਾ ਨਹੀਂ ਕਰ ਸਕਦੇ ਜਦੋਂ ਤੱਕ ਪਾਵਰ ਦੂਜਿਆਂ ਨੂੰ ਪ੍ਰਭਾਵਿਤ ਨਾ ਕਰਦੀ ਹੋਵੇ, ਦੂਜਿਆਂ ਦੇ ਬਿਹੇਵੀਅਰ ਨੂੰ ਨਾ ਪ੍ਰਭਾਵਿਤ ਕਰਦੀ ਹੋਵੇ। ਅਤੇ ਯੋਗਤਾ ਜਿਹੜੀ ਕਿ ਦੂਜਿਆਂ ਨੂੰ ਪ੍ਰਭਾਵਿਤ ਕਰਨ ਦੀ ਯੋਗਤਾ ਹੁੰਦੀ ਹੈ, ਇਹ ਕਈ ਰੂਪ ਹੋ ਸਕਦੇ ਨੇ, ਜਿਵੇਂ ਆਰਥਿਕ ਯੋਗਤਾ ਵੀ ਹੋ ਸਕਦਾ ਵੀ ਕਿਸੇ ਨੂੰ ਆਰਥਿਕ ਤੌਰ 'ਤੇ ਪ੍ਰਭਾਵਿਤ ਕਰੇ, ਅਤੇ ਬੌਧਿਕ ਯੋਗਤਾ ਕਿਸੇ ਨੂੰ ਬੁੱਧੀ ਦੇ ਤੌਰ 'ਤੇ ਪ੍ਰਭਾਵਿਤ ਕਰਨ ਦੀ ਯੋਗਤਾ, ਵਿਅਕਤੀਗਤ ਯੋਗਤਾ, ਠੀਕ ਹੈ, ਸਰੀਰਕ ਯੋਗਤਾ ਦੇ ਸਰੀਰਕ ਬਲ ਦੇ ਆਧਾਰ 'ਤੇ ਕਿਸੇ ਨੂੰ ਪ੍ਰਭਾਵਿਤ ਕਰੇ। ਜਦੋਂ ਕੋਈ ਵਿਅਕਤੀ ਆਪਣੀ ਆਰਥਿਕ ਯੋਗਤਾ, ਬੌਧਿਕ ਯੋਗਤਾ ਜਾਂ ਕਿਸੇ ਹੋਰ ਯੋਗਤਾ ਦੇ ਕਾਰਨ ਦੂਜਿਆਂ ਪਾਸੋਂ ਆਪਣੀ ਮਨ ਮਰਜ਼ੀ ਦੇ ਅਨੁਸਾਰ, ਆਪਣੀ ਮਰਜ਼ੀ ਦੇ ਅਨੁਸਾਰ ਕੰਮ ਕਰਨ ਦੇ ਵਿੱਚ ਸਫਲ ਹੋ ਜਾਂਦਾ, ਤਾਂ ਉੱਥੇ ਆਪਾਂ ਕੀ ਕਹਾਂਗੇ ਵੀ ਸ਼ਕਤੀ ਦੀ ਵਰਤੋਂ ਕਰ ਰਿਹਾ। ਮੰਨ ਲਓ ਕੋਈ ਵੀ ਕਿਸੇ ਕੋਲ, ਚਾਹੇ ਉਹਦੇ ਕੋਲ ਆਰਥਿਕ ਪਾਵਰ ਹੈ, ਠੀਕ ਹੈ, ਭਾਵ ਕਿ ਉਹਦੇ ਕੋਲ ਪੈਸਾ ਪ੍ਰਧਾਨ ਆ, ਉਹ ਪੈਸੇ ਦੇ ਕੇ ਕਿਸੇ ਨੂੰ ਵੀ ਕੋਈ ਕੰਮ ਕਰਨ ਲਈ ਕਹਿ ਸਕਦਾ, ਜਾਂ ਉਹਦੇ ਕੋਲ ਇੰਨੀ ਪਾਵਰ ਹੈ, ਇੰਨੀ ਇੰਟੈਲੀਜੈਂਸੀ ਹੈ ਕਿ ਆਪਣੀ ਇੰਟੈਲੀਜੈਂਸੀ ਦੀ ਵਰਤੋਂ ਕਰਕੇ ਦੂਜਿਆਂ ਨੂੰ ਪ੍ਰਭਾਵਿਤ ਕਰਕੇ ਆਪਣੇ ਅਕੋਰਡਿੰਗ ਕੰਮ ਕਰਵਾ ਸਕਦਾ, ਜਾਂ ਆਪਣੇ ਸਰੀਰਕ ਯੋਗਤਾ ਦੇ ਬਲ ਦੇ ਆਧਾਰ 'ਤੇ ਦੂਜਿਆਂ 'ਤੇ ਦਬਾਅ ਪਾ ਕੇ ਦੂਜਿਆਂ ਤੋਂ ਉਹਨਾਂ ਨੂੰ ਕੰਮ ਕਰਨ ਲਈ ਪ੍ਰਭਾਵਿਤ ਕਰ ਸਕਦਾ, ਤਾਂ ਉਹ ਕੀ ਹੋ ਜੂਗੀ? ਸ਼ਕਤੀ ਹੋ ਜੂਗੀ, ਠੀਕ ਹੈ। ਉਸ ਤੋਂ ਬਾਅਦ ਹੈਗਾ ਸੈਕਿੰਡ, ਸ਼ਕਤੀ ਮਨੁੱਖੀ ਸੰਬੰਧਾਂ ਦਾ ਇੱਕ ਵਿਸ਼ਿਸ਼ਟ ਰੂਪ ਹੈ। ਹਾਂਜੀ, ਫਰੈਡਰਿਕ ਦੇ ਅਨੁਸਾਰ ਸ਼ਕਤੀ ਮਨੁੱਖੀ ਸੰਬੰਧਾਂ ਦਾ ਇੱਕ ਵਿਸ਼ੇਸ਼ ਰੂਪ ਹੈ। ਸ਼ਕਤੀ ਦੀ ਧਾਰਨਾ ਲਈ ਇੱਕ ਕਰਤਾ ਅਤੇ ਕੁਝ ਹੋਰ ਵਿਅਕਤੀਆਂ ਦਾ ਹੋਣਾ ਜ਼ਰੂਰੀ ਹੈ, ਤਾਂ ਜੋ ਜਿਹੜੇ ਕਿ ਕਰਤਾ ਵਿਅਕਤੀਆਂ ਉੱਤੇ ਆਪਣੀ ਯੋਗਤਾ ਦੇ ਅਕੋਰਡਿੰਗ ਆ ਜਿਹੜੇ ਕਿ ਪ੍ਰਭਾਵ ਪਾ ਸਕੇ ਅਤੇ ਉਹਨਾਂ ਪਾਸੋਂ ਆਪਣੀ ਮਰਜ਼ੀ ਦੇ ਅਨੁਸਾਰ ਜਿਹੜੇ ਕਿ ਕੰਮ ਕਰਵਾ ਸਕੇ। ਤਾਂ ਸ਼ਕਤੀ ਦੀ ਹਸਤੀ ਜਿਹੜੇ ਕਿ ਭਾਵ ਕਿ ਇਹ ਨਹੀਂ ਹੈ ਕਿ ਉਹਦੇ ਵਿੱਚ ਕੋਈ ਵੀ ਜਣਾ ਨਾ ਹੋਵੇ ਜਦ ਤੱਕ ਸ਼ਕਤੀ ਕਿਸੇ ਦੂਜੇ ਨੂੰ ਪ੍ਰਭਾਵ, ਮੰਨ ਲਓ ਕਿਸੇ ਕੋਲ ਪਾਵਰ ਹੈ, ਜਦ ਤੱਕ ਉਹ ਉਹਦੇ ਸਾਹਮਣੇ ਵਾਲਾ ਪਰਸਨ ਨੂੰ ਪ੍ਰਭਾਵਿਤ ਨਾ ਕਰੇ, ਆਪਾਂ ਮੰਨ ਨਹੀਂ ਸਕਦੇ ਹੈਗੇ ਕਿ ਉਹਦੇ ਕੋਲ ਪਾਵਰ ਆ। ਅਤੇ ਜੇ ਸਾਹਮਣੇ ਵਾਲਾ ਕੋਈ ਉਹਦੇ ਅੱਗੇ ਹੋਊਗਾ ਹੀ ਨਹੀਂ ਜਿਸ ਨੂੰ ਉਹਨੇ ਪ੍ਰਭਾਵਿਤ ਕਰਨਾ, ਤਾਂ ਸ਼ਕਤੀ ਦੀ ਆਪਾਂ ਨੂੰ ਧਾਰਨਾ ਦੇ ਸ਼ਕਤੀ ਦੀ ਹੋਂਦ ਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਹੈਗਾ। ਜਿਸ ਕਰਕੇ ਕੀ ਹੈ ਵੀ ਸ਼ਕਤੀ ਦੇ ਵਿੱਚ ਜਿਸ 'ਤੇ ਪ੍ਰਭਾਵ ਪਾਉਣਾ ਹੈ ਉਹ ਵੀ ਹੋਣੇ ਜ਼ਰੂਰੀ ਨੇ, ਠੀਕ ਹੈ। ਤਾਂ ਹੀ ਇਹਦੀ ਆਪਾਂ ਜਿਹੜੇ ਕਿ ਮੰਨਾਂਗੇ ਵੀ ਕਿ ਇਹਦੇ 'ਚ ਹੋਂਦ ਹੈ, ਪਾਵਰ ਹੈ। ਭਾਵ ਕਿ ਇਹਦੇ ਵਿੱਚ ਇੱਕ ਜੋ ਪ੍ਰਭਾਵਿਤ ਕਰ ਰਿਹਾ ਉਹਨੂੰ ਕਿਸ ਨੂੰ ਪ੍ਰਭਾਵਿਤ ਕਰਨਾ ਉਹਦੀ ਵੀ ਮੌਜੂਦਗੀ ਹੋਣੀ ਚਾਹੀਦੀ ਹੈ, ਠੀਕ ਹੈ। ਉਸ ਤੋਂ ਬਾਅਦ ਹੈਗਾ ਥਰਡ, ਸ਼ਕਤੀ ਦੀ ਵਰਤੋਂ ਉੱਤੇ ਨਿਰਭਰ, ਸ਼ਕਤੀ ਉਸਦੀ ਵਰਤੋਂ 'ਤੇ ਡਿਪੈਂਡ ਹੈ। ਸ਼ਕਤੀ ਦੀ ਮਹਾਨ ਵਿਸ਼ੇਸ਼ਤਾ ਹੈ ਕਿ ਸ਼ਕਤੀ ਉਸਦੀ ਵਰਤੋਂ 'ਤੇ ਡਿਪੈਂਡ ਕਰਦੀ ਹੈ, ਵੀ ਜੋ ਆਦਮੀ ਸ਼ਕਤੀ ਦੀ ਅਸਲੀ ਵਰਤੋਂ ਕਰਦਾ ਉਹ ਸ਼ਕਤੀਵਾਨ ਮੰਨਿਆ ਜਾਂਦਾ। ਜਿਵੇਂ ਕਿ ਭਾਰਤ ਦੇ ਵਿੱਚ ਜਿਹੜੇ ਕਿ ਰਾਸ਼ਟਰਪਤੀ ਨੂੰ ਸੰਵਿਧਾਨ ਦੇ ਅਨੁਸਾਰ ਸ਼ਕਤੀਆਂ ਦਿੱਤੀਆਂ ਗਈਆਂ ਨੇ, ਪਰ ਰਾਸ਼ਟਰਪਤੀ ਜਿਹੜੇ ਕਿ ਨਾ ਮਾਤਰ ਹੈ ਅਤੇ ਅਸਲੀ ਕਾਰਜਪਾਲਿਕਾ ਆਪਾਂ ਕਿਹਨੂੰ ਮੰਨਦੇ ਹਾਂ? ਮੰਤਰੀ ਮੰਡਲ, ਪ੍ਰਧਾਨ ਮੰਤਰੀ ਅਤੇ ਮੰਤਰੀ ਮੰਡਲ ਨੂੰ ਮੰਨਦੇ ਹਾਂ, ਕਿਉਂਕਿ ਜਿਹੜੀਆਂ ਪਾਵਰਸ ਨੇ ਜਿਹੜੇ ਸੰਵਿਧਾਨ ਦੇ ਅਕੋਰਡਿੰਗ ਰਾਸ਼ਟਰਪਤੀ ਨੂੰ ਦਿੱਤੀਆਂ ਉਹਨਾਂ ਦੀ ਅਸਲ ਵਰਤੋਂ ਕੌਣ ਕਰਦਾ? ਪ੍ਰਧਾਨ ਮੰਤਰੀ ਅਤੇ ਮੰਤਰੀ ਪ੍ਰੀਸ਼ਦ ਕਰਦੀ ਹੈ, ਮੰਤਰੀ ਮੰਡਲ ਕਰਦਾ। ਜਿਸ ਕਰਕੇ ਆਪਾਂ ਕਹਿ ਸਕਦੇ ਕਿ ਸ਼ਕਤੀ ਦੀ ਵਰਤੋਂ ਉੱਤੇ ਡਿਪੈਂਡ ਕਰਦਾ ਕਿ ਕੌਣ ਪਾਵਰਸ਼ਾਲੀ ਹੈ ਜਾਂ ਨਹੀਂ, ਠੀਕ ਹੈ। ਵੀ ਉਹ 'ਤੇ ਆਪਾਂ ਨੂੰ ਪਤਾ ਲੱਗਦਾ ਵੀ ਕੌਣ ਇਹਦੇ ਵਿੱਚ ਕਿਹੜਾ ਜਿਹੜੇ ਕਿ ਸ਼ਕਤੀ ਦੀ ਵਰਤੋਂ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ। ਜੇ ਭਾਰਤ ਦੇ ਰਾਸ਼ਟਰਪਤੀ ਦੇ ਉਲਟ ਜੇ ਆਪਾਂ ਅਮੈਰੀਕਾ ਦੇ ਰਾਸ਼ਟਰਪਤੀ ਕੋਲ ਜ਼ਿਆਦਾ ਸ਼ਕਤੀਆਂ ਨੇ, ਕਿਉਂਕਿ ਉਹਨਾਂ ਦੀ ਵਰਤੋਂ ਖੁਦ ਕਰਦਾ। ਭਾਰਤ ਦੇ ਵਿੱਚ ਰਾਸ਼ਟਰਪਤੀ ਸ਼ਕਤੀਆਂ ਦੀ ਵਰਤੋਂ ਨਹੀਂ ਕਰਦਾ। ਬੇਸ਼ੱਕ ਉਹਦੇ ਕੋਲ ਪਾਵਰ ਹੈ, ਬਟ ਉਹਦੀ ਵਰਤੋਂ ਨਹੀਂ ਉਹ ਕਰ ਰਿਹਾ। ਵਰਤੋਂ ਕੌਣ ਕਰ ਰਿਹਾ? ਮੰਤਰੀ ਮੰਡਲ, ਮੰਤਰੀ ਪ੍ਰੀਸ਼ਦ ਅਤੇ ਆਪਾਂ ਪ੍ਰਧਾਨ ਮੰਤਰੀ, ਠੀਕ ਹੈ। ਅੱਗੇ ਹੈਗਾ, ਸ਼ਕਤੀ ਦੀ ਧਾਰਨਾ ਵਿੱਚ ਕਠੋਰ ਹਾਨੀ ਪਹੁੰਚਾਉਣ ਦੀ ਧਾਰਨਾ ਸ਼ਾਮਲ ਹੈਗੀ ਆ। ਅਤੇ ਜਿਵੇਂ ਅਗਰ ਤੁਹਾਨੂੰ ਇਹ ਰਾਈਟਰਸ ਨਾ ਯਾਦ ਹੋਣ ਨਾ, ਮੈਂ ਤਾਂ ਹੀ ਤੁਹਾਨੂੰ ਸਾਰਾ ਕੰਸੈਪਟ ਸਮਝਾਉਂਦੀ ਹੁੰਦੀ, ਕਿਉਂਕਿ ਹੋ ਸਕਦਾ ਬੱਚੇ ਨੇ ਉਹ ਪਹਿਲਾਂ ਯਾਦ ਕੀਤਾ ਹੋਵੇ, ਫਿਰ ਹੋਰ ਉਹਨਾਂ ਦੀ ਕਲੀਅਰਟੀ ਹੋ ਜਾਂਦੀ ਜਦੋਂ ਆਪਾਂ ਨੇ ਸਾਰਾ ਕੁਛ ਲਿਖੇ ਹੋਏ ਨੂੰ ਸਮਝਾਈਏ। ਹਾਂਜੀ, ਸ਼ਕਤੀ ਦੀ ਧਾਰਨਾ ਵਿੱਚ ਕਠੋਰ ਹਾਨੀ ਪਹੁੰਚਾਉਣ ਦੀ ਧਾਰਨਾ ਸ਼ਾਮਿਲ ਹੈ। ਇਹਨਾਂ 'ਚ ਤੁਸੀਂ ਅਗਰ ਤੁਹਾਨੂੰ ਰਾਈਟਰ ਨਾ ਯਾਦ ਹੋਣ ਤਾਂ ਤੁਸੀਂ ਕਹਿ ਸਕਦੇ ਹੋ ਕਿ ਰਾਜਨੀਤਿਕ ਵਿਦਵਾਨਾਂ ਦੇ ਅਨੁਸਾਰ ਸ਼ਕਤੀ ਦੀ ਧਾਰਨਾ ਵਿੱਚ ਕਠੋਰ ਹਾਨੀ ਪਹੁੰਚਾਉਣ ਦੀ ਧਾਰਨਾ ਵੀ ਸ਼ਾਮਿਲ ਹੈਗੀ ਆ। ਸ਼ਕਤੀ ਦੇ ਪਿੱਛੇ ਮਾਨਤਾ ਦਾ ਹੋਣਾ ਲਾਜ਼ਮੀ ਹੁੰਦਾ। ਜੇ ਕਿਸੇ ਆਦਮੀ ਦੀ ਹੋਰ ਆਦਮੀਆਂ ਦੇ ਪਾਸੋਂ ਕੰਮ ਕਰਵਾਉਣ ਦੀ ਯੋਗਤਾ ਦੇ ਪਿੱਛੇ ਦਬਾਅ ਸ਼ਕਤੀ ਨਹੀਂ ਹੈਗੀ, ਤਾਂ ਉਸ ਆਦਮੀ ਦੀ ਯੋਗਤਾ ਨੂੰ ਸ਼ਕਤੀ ਨਹੀਂ ਕਿਹਾ ਜਾ ਸਕਦਾ। ਭਾਵ ਕਿ ਸ਼ਕਤੀ ਦੀ ਧਾਰਨਾ ਵਿੱਚ ਕਠੋਰ ਹਾਨੀ ਪਹੁੰਚਾਉਣ ਦੀ ਧਾਰਨਾ, ਕਿਸੇ ਨੂੰ ਕਠੋਰ ਤਰੀਕੇ ਦੇ ਨਾਲ ਪ੍ਰਭਾਵਿਤ ਕਰਨ ਦੀ ਧਾਰਨਾ ਸ਼ਾਮਿਲ ਹੁੰਦੀ ਹੈ। ਵੀ ਜਦੋਂ ਕੋਈ ਵੀ ਵਿਅਕਤੀ ਜਿਹੜੇ ਕਿ ਦੂਜੇ ਨੂੰ ਕਠੋਰ ਧਾਰਨਾ ਦੇ ਅਕੋਰਡਿੰਗ, ਕਠੋਰ ਆਪਣੀ ਪਾਵਰ ਦੇ ਅਕੋਰਡਿੰਗ ਜਿਹੜੇ ਕਿ ਨਹੀਂ ਦਬਾ ਪਾ ਰਿਹਾ, ਤਾਂ ਉੱਥੇ ਆਪਾਂ ਕਹਿ ਨਹੀਂ ਸਕਦੇ ਕਿ ਅਗਰ ਨਹੀਂ ਦਬਾ ਪਾ ਰਿਹਾ, ਫਿਰ ਉੱਥੇ ਆਪਾਂ ਕਹਿ ਨਹੀਂ ਸਕਦੇ ਕਿ ਉਹਦੇ ਕੋਲ ਸ਼ਕਤੀ ਹੈਗੀ ਆ। ਸ਼ਕਤੀ ਦੀ ਧਾਰਨਾ ਆਪਾਂ ਨੂੰ ਉੱਥੇ ਹੀ ਕਲੀਅਰਟੀ ਨਾਲ ਨਜ਼ਰ ਆ ਜੂਗੀ ਜਿੱਥੇ ਕੋਈ ਵੀ ਵਿਅਕਤੀ ਦੂਜੇ ਨੂੰ ਆਪਣੀ ਪਾਵਰ ਦੇ ਅਕੋਰਡਿੰਗ ਆ ਜਿਹੜੀ ਕਿ ਦਬਾਉਣ ਦੇ ਵਿੱਚ ਕਾਮਯਾਬ ਹੋ ਰਿਹਾ, ਦੂਜੇ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਕਾਮਯਾਬ ਹੋ ਰਿਹਾ, ਠੀਕ ਹੈ। ਇਹੀ ਇਹਦੇ ਵਿੱਚ ਲਿਖਿਆ ਹੋਇਆ, ਇੱਥੇ ਤੱਕ ਕਰ ਸਕਦੇ। Then ਉਸ ਤੋਂ ਬਾਅਦ ਜੇ ਅੱਗੇ ਇਹਨਾਂ ਨੇ ਜਿਵੇਂ ਉਦਾਹਰਨ ਦੇ ਰੱਖੀ ਹੈ, ਉਦਾਹਰਨ ਦੇ ਤੌਰ 'ਤੇ ਜੇ ਕਿਸੇ ਕਾਰਖਾਨੇ ਦਾ ਮਾਲਕ ਮਜ਼ਦੂਰਾਂ ਨੂੰ ਇਹ ਹੁਕਮ ਦੇਵੇ ਕਿ ਉਹਨਾਂ ਨੇ ਕਿਸੇ ਖਾਸ ਕੰਮ ਨੂੰ ਨਿਸ਼ਚਿਤ ਸਮੇਂ ਵਿੱਚ ਪੂਰਾ ਕਰਨਾ, ਅਤੇ ਜੇ ਕੋਈ ਮਜ਼ਦੂਰ ਇਸ ਕੰਮ ਨੂੰ ਮੰਨਣ ਤੋਂ ਇਨਕਾਰ ਕਰ ਦੇਵੇ, ਤਾਂ ਉਸ ਕਾਰਖਾਨੇ ਦਾ ਮਾਲਕ ਅਜਿਹੇ ਮਜ਼ਦੂਰ ਦੀ ਉਸ ਦਿਨ ਦੀ ਤਨਖਾਹ ਕੱਟ ਸਕਦਾ, ਠੀਕ ਆ, ਉਹਨੂੰ ਨੌਕਰੀ ਤੋਂ ਹਟਾ ਸਕਦਾ ਜਾਂ ਕੋਈ ਹੋਰ ਕਾਰਵਾਈ ਕਰ ਸਕਦਾ। ਤਾਂ ਇਸ ਦੇ ਡਰ ਦੇ ਕਰਕੇ ਸਾਰੇ ਉਸ ਕਾਰਜ ਨੂੰ ਕਰਨਗੇ, ਠੀਕ ਹੈ। ਤਾਂ ਆਪਾਂ ਕਹਿ ਸਕਦੇ ਕਿ ਉਹਦੇ ਕੋਲ ਸ਼ਕਤੀ ਦੀ ਵਰਤੋਂ ਹੈਗੀ, ਉਹ ਸ਼ਕਤੀ ਦੀ ਵਰਤੋਂ ਕਰ ਰਿਹਾ। ਜੇ ਇਹਦੇ ਵਿਰੁੱਧ ਕੋਈ ਵੀ ਉਹਦੇ ਕੋਲ ਕੋਈ ਰਾਈਟ ਨਹੀਂ ਹੈਗਾ, ਉਹਨਾਂ ਨੂੰ ਕੋਈ ਕੰਮ ਕਰੇ ਚਾਹੇ ਨਾ ਕਰੇ, ਉਹਨਾਂ ਨੂੰ ਕੋਈ ਵੀ ਇੱਕ ਆਪਾਂ ਕਹਿ ਸਕਦੇ ਪਨਿਸ਼ਮੈਂਟ ਦੇ ਤੌਰ 'ਤੇ ਕੋਈ ਨਹੀਂ ਯੂਜ਼ ਕਰ ਰਿਹਾ ਕੋਈ ਵੀ ਚੀਜ਼, ਤਾਂ ਉੱਥੇ ਸ਼ਕਤੀ ਦੀ ਵਰਤੋਂ ਜਿਹੜੀ ਕਿ ਨਹੀਂ ਹੋ ਰਹੀ ਹੋਊਗੀ। ਨੈਕਸਟ ਹੈਗਾ, ਸ਼ਕਤੀ ਸਥਿਤੀ ਪਰਖ ਹੁੰਦੀ ਹੈ। ਹਾਂਜੀ, ਅਕੋਰਡਿੰਗ ਟੂ ਸਿਚੁਏਸ਼ਨ ਦੇ ਅਕੋਰਡਿੰਗ ਹੁੰਦੀ ਹੈ, ਠੀਕ ਆ। Power is situational. ਸ਼ਕਤੀ ਸਥਿਤੀ ਅਤੇ ਪਦਵੀ ਉੱਤੇ ਡਿਪੈਂਡ ਕਰਦੀ ਆ। ਉਦਾਹਰਨ ਦੇ ਤੌਰ 'ਤੇ ਜੇ ਕਾਲਜ ਦਾ ਪ੍ਰਿੰਸੀਪਲ ਵਿਦਿਆਰਥੀ ਉੱਤੇ ਉਸੇ ਵੇਲੇ ਸ਼ਕਤੀ ਰੱਖਦਾ ਜਦ ਤੱਕ ਉਸਦੇ ਕਾਲਜ ਦਾ ਵਿਦਿਆਰਥੀ ਹੈ। ਕਾਲਜ ਛੱਡਣ ਦੇ ਮਗਰੋਂ ਵਿਦਿਆਰਥੀ ਉੱਤੇ ਪ੍ਰਿੰਸੀਪਲ ਦੀ ਕੋਈ ਸ਼ਕਤੀ ਨਹੀਂ ਹੁੰਦੀ, ਅਤੇ ਜੇ ਇਸੇ ਤਰ੍ਹਾਂ ਜੇ ਪ੍ਰਿੰਸੀਪਲ ਦੇ ਰਿਟਾਇਰ ਹੋਣ ਉੱਤੇ ਵੀ ਸ਼ਕਤੀ ਜਿਹੜੀ ਕਿ ਖਤਮ ਹੋ ਜਾਂਦੀ ਹੈ। ਭਾਵ ਕਿ ਜਿਹੜੀ ਪਾਵਰ ਆ ਉਹ ਇੱਕ ਅਹੁਦੇ ਦੇ ਅਕੋਰਡਿੰਗ ਹੁੰਦੀ ਆ। ਜਦੋਂ ਕੋਈ ਵੀ ਹੁਣ ਜਿਵੇਂ ਤੁਸੀਂ ਕਾਲਜ ਦੇ ਵਿੱਚੋਂ ਤਾਂ ਤੁਹਾਡੇ ਜਿਹੜੇ ਪ੍ਰੋਫੈਸਰਸ ਨੇ, ਹੈ ਨਾ, ਉਹ ਤੁਹਾਨੂੰ ਉਦੋਂ ਤੱਕ ਦਬਾਅ ਪਾ ਸਕਦੇ ਨੇ ਕੋਈ ਵੀ ਕੰਮ ਕਰਨ ਦੇ ਲਈ, ਲਾਈਕ ਜਿਵੇਂ ਅਸਾਈਨਮੈਂਟਸ ਬਣਵਾਉਣ ਦੇ ਲਈ, ਜਾਂ ਤੁਹਾਨੂੰ ਜਿਹੜੇ ਕਿ ਐਗਜ਼ਾਮ ਦੇ ਵਿੱਚ ਤੁਹਾਡੇ 'ਤੇ ਵੀ ਡਿਊਟੀ ਟਾਈਮ ਕਹਿ ਸਕਦੇ ਹਾਂ ਵੀ ਤੁਸੀਂ ਇਹ ਚੀਜ਼ ਕਰਨੀ, ਇਹ ਚੀਜ਼ ਨਹੀਂ ਕਰਨੀ, ਹੈ ਨਾ। ਤਾਂ ਉਹ ਤੁਸੀਂ ਟੀਚਰਸ ਦੀ ਗੱਲ ਨੂੰ ਉਦੋਂ ਤੱਕ ਫੋਲੋ ਕਰੋਗੇ ਜਦੋਂ ਤੁਸੀਂ ਉਹਨਾਂ ਦੇ ਸਟੂਡੈਂਟ ਹੋ। ਅਗਰ ਤੁਸੀਂ ਇਹ ਉਦਾਹਰਨ ਐਵੇਂ ਵੀ ਜਿਵੇਂ ਹੁਣ ਕੋਈ ਵੀ ਕਾਲਜ ਦਾ ਸਟੂਡੈਂਟ ਆ, ਹੈ ਨਾ, ਤੁਸੀਂ ਕਾਲਜ ਦੇ ਸਟੂਡੈਂਟ ਹੋ, ਤਾਂ ਕਾਲਜ ਦੇ ਜਿਹੜੇ ਪ੍ਰਿੰਸੀਪਲ ਹੋ ਗਏ, ਉਹ ਤੁਹਾਡੇ 'ਤੇ ਦਬਾਅ ਪਾ ਸਕਦੇ ਨੇ ਕਿਉਂਕਿ ਤੁਸੀਂ ਕਾਲਜ ਦੇ ਵਿੱਚ ਸਟੂਡੈਂਟ ਹੋ, ਹੈ ਨਾ। ਤੁਸੀਂ ਕੋਈ ਵੀ ਐਕਟੀਵਿਟੀ ਕਰਨ ਤੋਂ ਪਹਿਲਾਂ ਇਹ ਚੀਜ਼ ਸੋਚਦੇ ਵੀ ਤੁਸੀਂ ਕਾਲਜ ਦੇ ਸਟੂਡੈਂਟ ਹੋ, ਅਤੇ ਜਾਂ ਤੁਸੀਂ ਸਕੂਲ ਦੇ ਵਿੱਚ ਹੁੰਦੇ ਹੋ, ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਤੁਸੀਂ ਇਹ ਚੀਜ਼ ਸੋਚਦੇ ਹੋ ਕਿ ਤੁਸੀਂ ਸਕੂਲ ਦੇ ਸਟੂਡੈਂਟ ਹੋ, ਤਾਂ ਤੁਹਾਡੇ 'ਤੇ ਪ੍ਰੈਸ਼ਰ ਹੁੰਦਾ ਕਿ ਟੀਚਰਸ ਤੁਹਾਨੂੰ ਕੀ ਕਹਿਣਗੇ, ਜਾਂ ਟੀਚਰਸ ਤੁਹਾਡੇ 'ਤੇ ਪੂਰਾ ਪ੍ਰੈਸ਼ਰਾਈਜ਼ ਤੁਹਾਨੂੰ ਕਰ ਸਕਦੇ ਨੇ, ਹੈ ਨਾ। ਕਾਲਜ ਦੇ ਵਿੱਚ ਵੀ ਉਹ ਤੁਹਾਨੂੰ ਰੈਸਟੀਗੇਟ ਕਰ ਸਕਦੇ ਨੇ ਅਗਰ ਤੁਸੀਂ ਕੁਛ ਵੀ ਰੋਂਗ ਕੀਤਾ। ਤਾਂ ਉਹ ਚੀਜ਼ ਮਤਲਬ ਕਿ ਪਾਵਰ ਉਸ ਟਾਈਮ ਤੱਕ ਹੈ ਜਦੋਂ ਤੱਕ ਤੁਸੀਂ ਉਸਦੇ ਸਟੂਡੈਂਟ ਹੋ। ਅਗਰ ਤੁਸੀਂ ਉੱਥੋਂ ਦੇ ਸਟੂਡੈਂਟ ਨਹੀਂ ਹੈਗੇ, ਤੁਸੀਂ ਕਾਲਜ ਨੂੰ ਛੱਡਤਾ, ਸਕੂਲ ਨੂੰ ਛੱਡਤਾ, ਉਸ ਤੋਂ ਬਾਅਦ ਤੁਹਾਨੂੰ ਉਹਨਾਂ ਟੀਚਰਸ ਦੇ ਜੋ ਵੀ ਇੰਸਟਰਕਸ਼ਨਸ ਨੇ, ਤੁਸੀਂ ਉਹਨੂੰ ਫੋਲੋ ਕਰੋ ਚਾਹੇ ਨਾ ਕਰੋ, ਤੁਹਾਨੂੰ ਉੱਤੇ ਕੋਈ ਵੀ ਭਾਵ ਕਿ ਤੁਸੀਂ ਉਹਦੇ ਲਈ ਆਨਸਰੇਬਲ ਨਹੀਂ ਹੈਗੇ, ਅਤੇ ਨਾ ਹੀ ਕਾਲਜ ਦੇ ਪ੍ਰਿੰਸੀਪਲ ਜਾਂ ਸਕੂਲ ਦੇ ਟੀਚਰਸ ਤੁਹਾਨੂੰ ਉਹ ਪ੍ਰੈਸ਼ਰਾਈਜ਼ ਕਰਨਗੇ, ਕਿਉਂਕਿ ਉਸ ਸਮੇਂ ਤੁਸੀਂ ਕਾਲਜ ਜਾਂ ਜਿਹੜੇ ਕਿ ਸਕੂਲ ਦੇ ਸਟੂਡੈਂਟ ਨਹੀਂ ਹੋਗੇ। ਤਾਂ ਆਪਾਂ ਕਹਿ ਸਕਦੇ ਵੀ ਇੱਕ ਸਥਿਤੀ ਦੇ ਅਕੋਰਡਿੰਗ ਹੀ, ਇੱਕ ਸਿਚੁਏਸ਼ਨ ਦੇ ਅਕੋਰਡਿੰਗ ਹੀ ਆਪਾਂ ਕਿਸੇ 'ਤੇ ਕੋਈ ਵੀ ਜਿਹੜੀ ਕਿ ਸ਼ਕਤੀ ਨੂੰ ਵਰਤ ਸਕਦੇ ਹਾਂ। ਅੱਗੇ ਹੈਗਾ, ਸ਼ਕਤੀ ਭੌਤਿਕ ਨਹੀਂ ਹੈਗੀ। ਹਾਂਜੀ, ਸ਼ਕਤੀ ਕੋਈ ਮਟੀਰੀਅਲ ਕੋਈ ਚੀਜ਼ ਨਹੀਂ ਹੈਗੀ ਜਿਹਨੂੰ ਆਪਾਂ ਕਿਸੇ ਅਲਮੀਰਾ 'ਚ ਸਾਂਭ ਕੇ ਰੱਖ ਸਕਦੇ ਹਾਂ, ਐਵੇਂ ਦੀ ਕੋਈ ਚੀਜ਼ ਨਹੀਂ ਹੈਗੀ ਇਹ, ਠੀਕ ਹੈ। ਸ਼ਕਤੀ ਦੀ ਇੱਕ ਵਿਸ਼ੇਸ਼ਤਾ ਇਹ ਹੈ ਕਿ ਇਸ ਨੂੰ ਦੇਖਿਆ ਨਹੀਂ ਜਾ ਸਕਦਾ, ਨਾ ਹੀ ਇਸ ਨੂੰ ਦਿਖਾਇਆ ਜਾ ਸਕਦਾ। ਮਤਲਬ ਕਿ ਹੁਣ ਤੁਹਾਡੇ ਕੋਲ ਕੋਈ ਪਾਵਰ ਹੈ, ਇਹ ਤੁਹਾਡੇ ਕੋਈ ਗਲ ਦੇ ਵਿੱਚ ਪਹਿਨੀ ਹੋਈ ਕੋਈ ਚੀਜ਼ ਨਹੀਂ ਹੈਗੀ ਤੁਸੀਂ ਲੋਕਾਂ ਨੂੰ ਦਿਖਾ ਦੋ ਕਿ ਹਾਂ ਤੁਹਾਡੇ ਕੋਲ ਪਾਵਰ ਹੈ, ਹੈ ਨਾ। ਇਹ ਇੱਕ ਮਹਿਸੂਸ ਕੀਤੀ ਜਾਣ ਵਾਲੀ ਚੀਜ਼ ਹੈ, ਠੀਕ ਹੈ, ਨਾ ਹੀ ਇਹਨੂੰ ਸੰਭਾਲ ਕੇ ਰੱਖਿਆ ਜਾ ਸਕਦਾ। ਇਹ ਆਪਾਂ ਕਹਿ ਸਕਦੇ ਇੱਕ ਭੌਤਿਕ ਕੋਈ ਮਟੀਰੀਅਲ ਨਹੀਂ ਹੈਗੇ ਇਹ, ਅਤੇ ਇਹ ਤਾਂ ਇੱਕ ਭਾਵਨਾ ਜਿਸ ਨੂੰ ਮਹਿਸੂਸ ਕੀਤਾ ਜਾ ਸਕਦਾ। ਉਦਾਹਰਣ ਵਜੋਂ ਸਕੂਲ ਦੇ ਪ੍ਰਿੰਸੀਪਲ ਕੋਲ ਆਪਣੇ ਵਿਦਿਆਰਥੀ ਨੂੰ ਸਜ਼ਾ ਦੇਣ ਦੀ ਸ਼ਕਤੀ ਹੈ, ਪਰੰਤੂ ਪ੍ਰਿੰਸੀਪਲ ਨੂੰ ਆਪਣੀ ਸ਼ਕਤੀ ਜਿਹੜੀ ਵਿਦਿਆਰਥੀ ਨੂੰ ਦਿਖਾ ਨਹੀਂ ਸਕਦਾ ਅਤੇ ਨਾ ਹੀ ਵਿਦਿਆਰਥੀ ਪ੍ਰਿੰਸੀਪਲ ਦੀ ਸ਼ਕਤੀ ਨੂੰ ਦੇਖ ਸਕਦੇ ਨੇ, ਠੀਕ ਆ। ਉਹ ਕੇਵਲ ਸਿਰਫ ਮਹਿਸੂਸ ਕਰ ਸਕਦੇ ਨੇ। ਅੱਗੇ ਹੈ, ਸ਼ਕਤੀ ਦਾ ਸੰਬੰਧ ਬਾਹਰੀ ਪ੍ਰਭਾਵ ਦੇ ਨਾਲ ਹੁੰਦਾ। ਹਾਂਜੀ, ਸ਼ਕਤੀ ਦੀ ਮਹੱਤਵਪੂਰਨ ਵਿਸ਼ੇਸ਼ਤਾ ਇਹ ਹੈ ਕਿ ਸ਼ਕਤੀ ਦਾ ਸੰਬੰਧ ਬਾਹਰੀ ਪ੍ਰਭਾਵ ਦੇ ਨਾਲ। ਸ਼ਕਤੀ ਦੀ ਵਰਤੋਂ ਅਸੀਂ ਦੂਜੇ ਵਿਅਕਤੀਆਂ ਦੇ ਬਾਹਰੀ ਕਾਰਜਾਂ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਸਫਲ ਹੋ ਜਾਂਦੇ ਹਾਂ। ਮਤਲਬ ਕਿ ਕਿਸੇ ਨੇ ਕਿਵੇਂ ਕਾਰਜ ਕਰਨਾ, ਉਹਨੂੰ ਆਪਾਂ ਸ਼ਕਤੀ ਦੇ ਰਾਹੀਂ ਪ੍ਰਭਾਵਿਤ ਕਰ ਸਕਦੇ ਹਾਂ, ਠੀਕ ਹੈ। ਤਾਂ ਇਹ ਬਾਹਰੀ ਪ੍ਰਭਾਵ ਦੇ ਨਾਲ ਸੰਬੰਧਿਤ ਹੈ। ਨੈਕਸਟ ਹੈਗਾ, ਸ਼ਕਤੀ ਦੀ ਵਰਤੋਂ ਕਿਸੇ ਲਕਸ਼ ਦੇ ਨਾਲ ਸੰਬੰਧਿਤ ਹੋਣੀ ਜ਼ਰੂਰੀ। ਸ਼ਕਤੀ ਦੀ ਵਰਤੋਂ ਕਿਸੇ ਲਕਸ਼ ਨਾਲ ਸੰਬੰਧਿਤ ਹੋਣੀ ਜ਼ਰੂਰੀ ਹੈ। ਲਕਸ਼ ਮਤਲਬ ਕਿ ਕਿਸੇ ਉਦੇਸ਼ ਨਾਲ ਸੰਬੰਧਿਤ ਹੋਣੀ ਜ਼ਰੂਰੀ ਹੈ, ਕਿਸੇ ਉਦੇਸ਼, ਟੀਚੇ ਨਾਲ ਸੰਬੰਧਿਤ, ਠੀਕ ਹੈ। ਮਤਲਬ ਕਿ ਜਿਹੜੀ ਆਪਾਂ ਸ਼ਕਤੀ ਦੀ ਵਰਤੋਂ ਕਰ ਰਹੇ ਹਾਂ, ਸਪੋਜ਼ ਸਕੂਲ ਦੇ ਵਿੱਚ ਪ੍ਰਿੰਸੀਪਲ ਦੁਆਰਾ ਕੋਈ ਵੀ ਪਾਵਰ ਯੂਜ਼ ਕੀਤੀ ਜਾ ਰਹੀ ਤਾਂ ਇੱਕ ਪਰਪਜ਼ ਲਈ ਕੀਤੀ ਜਾਂਦੀ ਹੈ, ਹੈ ਨਾ। ਜਾਂ ਪ੍ਰਧਾਨ ਮੰਤਰੀ ਮੰਤਰੀ ਮੰਡਲ ਦੁਆਰਾ ਜਿਹੜੀ ਕੋਈ ਸ਼ਕਤੀ ਦੀ ਵਰਤੋਂ ਕੀਤੀ ਜਾਂਦੀ, ਇੱਕ ਉਦੇਸ਼ ਨੂੰ ਮੁੱਖ ਰੱਖ ਕੇ ਕੀਤੀ ਜਾਂਦੀ ਹੈ। ਅਤੇ ਇਹੀ ਹੈ ਵੀ ਸ਼ਕਤੀ ਦੀ ਇਹ ਵਿਸ਼ੇਸ਼ਤਾ ਕਿ ਇਹ ਕਿਸੇ ਨਾ ਕਿਸੇ ਲਕਸ਼, ਕਿਸੇ ਨਾ ਕਿਸੇ ਉਦੇਸ਼ ਨੂੰ ਮੁੱਖ ਰੱਖ ਕੇ ਹੀ ਜਿਹੜੇ ਕਿ ਇਹਦੀ ਪ੍ਰਾਪਤ ਕੀਤੀ ਜਾਂਦੀ ਹੈ ਅਤੇ ਉਸੇ ਦੇ ਅਨੁਸਾਰ ਹੈ ਜਿਹੜੀ ਕਿ ਉਹਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ।
ਠੀਕ ਹੈ। ਨੈਕਸਟ ਹੈਗਾ, ਬਾਕੀ ਤੁਸੀਂ ਇਹ ਰਾਈਟਰ ਵਗੈਰਾ ਦਾ ਛੱਡ ਸਕਦੇ ਹੋ ਵੀ ਕਿਹਨੇ ਕੀ ਕਿਹਾ। ਸ਼ਕਤੀ ਸੰਬੰਧਾਤਮਕ ਹੈ। ਹਾਂਜੀ, ਲੌਸਵੇਲ ਤੇ ਕੈਪਲਨ ਨੇ ਸ਼ਕਤੀ ਦੀ ਧਾਰਨਾ ਦਾ ਵਿਸ਼ਲੇਸ਼ਣ ਕਰਦੇ ਹੋਏ ਕਿਹਾ ਕਿ ਸ਼ਕਤੀ ਕੋਈ ਸੰਪਤੀ ਨਹੀਂ ਹੈਗੀ, ਠੀਕ ਹੈ, ਵੀ ਇਹ ਕੋਈ ਸੰਪਤੀ ਨਹੀਂ ਹੈਗੀ। ਸ਼ਕਤੀ ਦਾ ਸਦਾ ਸੰਬੰਧਾਤਮਕ ਹੁੰਦੀ ਹੈ। ਸ਼ਕਤੀ ਦਾ ਤਾਂ ਸਦਾ ਜਿਹੜੇ ਕਿ ਇੱਕ ਸੰਬੰਧ ਰੱਖਿਆ ਵਾ ਹੁੰਦਾ, ਇਹਦੇ ਵਿੱਚ ਰਿਲੇਸ਼ਨ ਹੁੰਦਾ, ਠੀਕ ਹੈ। ਇਸ ਸੰਬੰਧਾਤਮਕ ਦੀ ਸਥਾਪਨਾ ਲਈ ਘੱਟੋ ਘੱਟ ਦੋ ਕਰਤਿਆਂ ਦਾ ਹੋਣਾ ਜ਼ਰੂਰੀ ਹੈ। ਇੱਕ ਉਹ ਜੋ ਸ਼ਕਤੀ ਦੀ ਵਰਤੋਂ ਕਰ ਰਿਹਾ, ਭਾਵ ਕਿ ਇਹਦੇ ਵਿੱਚ ਸੰਬੰਧ ਹੋਣੇ ਜ਼ਰੂਰੀ ਨੇ, ਇੱਕ ਤਾਂ ਜਿਹਦੇ ਕੋਲ ਸ਼ਕਤੀ ਹੈਗੀ ਉਹ, ਅਤੇ ਇੱਕ ਉਹ ਜਿਹਦੇ 'ਤੇ ਸ਼ਕਤੀ ਦੀ ਵਰਤੋਂ ਕਰੂਗਾ, ਠੀਕ ਹੈ। ਭਾਵ ਕਿ ਜਿਵੇਂ ਕਿਸੇ ਕੋਲ ਵੀ ਇੱਕ, ਜਿਵੇਂ ਮੰਨ ਲਓ ਮੰਤਰੀ ਮੰਡਲ, ਪ੍ਰਧਾਨ ਮੰਤਰੀ ਕੋਲ ਪਾਵਰ ਹੈ, ਠੀਕ ਹੈ, ਉਹ ਕਿਹਨਾਂ ਦੇ ਲਈ ਇਸਤੇਮਾਲ ਕਰ ਰਿਹਾ, ਉਹ ਵੀ ਚੀਜ਼ ਹੋਣੀ ਚਾਹੀਦੀ ਆ। ਜਾਂ ਸਕੂਲ ਦੇ ਵਿੱਚ ਪ੍ਰਿੰਸੀਪਲ ਕੋਲ ਪਾਵਰ ਹੈ, ਉਹ ਕਿਹਨਾਂ ਲਈ ਯੂਜ਼ ਕਰ ਰਹੇ ਉਹ, ਠੀਕ ਹੈ। ਉੱਥੇ ਸਕੂਲ ਦੇ ਵਿੱਚ ਸਟੂਡੈਂਟਸ ਹੋਣਗੇ ਤਾਂ ਉਹ ਚੀਜ਼ ਵੀ ਹੋਣੀ ਜ਼ਰੂਰੀ ਹੈ। ਹੁਣ ਜੇ ਸਕੂਲ ਦੇ ਵਿੱਚ ਸਟੂਡੈਂਟਸ ਨਹੀਂ ਹੋਣਗੇ, ਇਕੱਲੇ ਪ੍ਰਿੰਸੀਪਲ ਕੋਲ ਪਾਵਰ ਨੇ, ਤਾਂ ਉਹਦਾ ਕੋਈ ਜਿਹੜੇ ਕਿ ਬੈਨੀਫਿਟ ਨਹੀਂ ਹੋਊਗਾ। ਮਤਲਬ ਕਿ ਜਿਹਦੇ ਕੋਲ ਵੀ, ਸਪੋਜ਼ ਤੁਹਾਡੇ ਕੋਲ ਕੋਈ ਵੀ ਪਾਵਰ ਆ, ਤੁਹਾਡੇ ਕੋਲ ਆਰਥਿਕ ਸ਼ਕਤੀ ਹੈ ਜਾਂ ਜਿਹੜੀ ਕਿ ਤੁਹਾਡੇ ਕੋਲ ਸਰੀਰਕ ਬਲ ਹੈ, ਜਦੋਂ ਤੱਕ ਮੰਨ ਲਓ ਕਿਸੇ ਕੋਲ ਸਰੀਰਕ ਬਲ, ਉਹਦੀ ਕਿਸੇ ਕੋਲ ਸਰੀਰਕ ਬਲ ਜ਼ਿਆਦਾ, ਠੀਕ ਹੈ, ਅਗਰ ਆਪਾਂ ਉਹਨਾਂ ਦੀ ਕੁਸ਼ਤੀ ਕਰਵਾਵਾਂਗੇ ਤਾਂ ਆਪਾਂ ਨੂੰ ਪਤਾ ਲੱਗੂਗਾ। ਹੁਣ ਕੁਸ਼ਤੀ ਕਰਨ ਵਾਲਾ ਵੀ ਉਹ ਇਕੱਲਾ ਕੁਸ਼ਤੀ ਕਰੂਗਾ ਤਾਂ ਉਹਦੇ ਨਾਲ ਸਾਹਮਣੇ ਵਾਲਾ ਧਿਰ 'ਚ ਕੋਈ ਹੋਣਾ ਚਾਹੀਦਾ, ਤਾਂ ਜਦੋਂ ਦੋਨਾਂ ਦਾ ਮੁਕਾਬਲਾ ਹੋਊਗਾ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਕਿਹਦੇ ਕੋਲ ਸਰੀਰਕ ਬਲ ਜ਼ਿਆਦਾ, ਸਰੀਰਕ ਸ਼ਕਤੀ ਕਿਹਦੇ ਕੋਲ ਜ਼ਿਆਦਾ, ਠੀਕ ਹੈ। ਮਤਲਬ ਕਿ ਆਪਾਂ ਕਹਿ ਸਕਦੇ ਕਿ ਇਹ ਇੱਕ ਪੱਖੀ ਨਹੀਂ ਹੁੰਦੀ, ਇਹ ਦੋ ਪੱਖੀ ਹੁੰਦੀ ਹੈ, ਇੱਕ ਜਿਹਦੇ ਕੋਲ ਹੁੰਦੀ ਹੈ ਅਤੇ ਦੂਜਾ ਉਹਦੇ ਕੋਲ ਜਿਹਦੇ ਲਈ ਉਹ ਸ਼ਕਤੀ ਦੀ ਵਰਤੋਂ ਕਰ ਰਿਹਾ। ਦੋ ਕਰਤੇ ਹੋਣਾ ਲਾਜ਼ਮੀ ਨੇ ਇਹਦੇ ਵਿੱਚ। ਅਤੇ ਇਸ ਆਧਾਰ 'ਤੇ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਅੰਤਰ ਮਨੁੱਖੀ ਸੰਬੰਧ ਹੈ ਇਹਦੇ ਵਿੱਚ, ਸ਼ਕਤੀ ਦੇ ਵਿੱਚ। ਸ਼ਕਤੀ ਸਾਖੇਪ ਹੁੰਦੀ ਆ, ਪਾਵਰ is relative, ਠੀਕ ਹੈ। ਸ਼ਕਤੀ ਸਾਖੇਪ ਹੁੰਦੀ ਹੈ ਅਤੇ ਸ਼ਕਤੀਧਾਰੀ ਦੀ ਸ਼ਕਤੀ ਕਈ ਤੱਤਾਂ ਉੱਤੇ ਡਿਪੈਂਡ ਕਰਦੀ ਹੈ, ਜਿਵੇਂ ਵਿਰੋਧ ਦੇ ਵਿੱਚ ਲੱਗੇ ਵਿਅਕਤੀਆਂ ਦੀ ਗਿਣਤੀ ਉੱਤੇ ਸ਼ਕਤੀ ਨਿਰਭਰ ਕਰਦੀ ਹੈ। ਇੱਕ ਵਿਅਕਤੀ ਜਾਂ ਸਮੂਹ ਦੀ ਸ਼ਕਤੀ ਦੂਜੇ ਵਿਅਕਤੀਆਂ ਜਾਂ ਸਮੂਹ ਦੀ ਸ਼ਕਤੀ ਤੋਂ ਪ੍ਰਭਾਵਿਤ ਰਹਿੰਦੀ ਹੈ। ਸ਼ਕਤੀ ਸਮੇਂ ਉੱਤੇ ਡਿਪੈਂਡ ਕਰਦੀ ਹੈ, ਸਮੇਂ ਬਦਲਣ ਦੇ ਨਾਲ ਸ਼ਕਤੀ ਸੰਬੰਧ ਵਿੱਚ ਵੀ ਪਰਿਵਰਤਨ ਹੋ ਜਾਂਦੇ ਨੇ। ਅਤੇ ਜੀ ਅੱਗੇ ਉਦਾਹਰਨ ਦੇ ਰੱਖੀ ਹੈ, ਜਿਸ ਕਿਰਿਆ ਨੂੰ ਸ਼ਕਤੀ ਧਾਰੀ ਪ੍ਰਭਾਵਿਤ ਕਰਦਾ, ਉਸ ਕਿਰਿਆ ਦਾ ਸੁਭਾਅ ਵੀ ਉਸ ਸ਼ਕਤੀ ਨੂੰ ਪ੍ਰਭਾਵਿਤ ਕਰਦਾ। ਨੈਕਸਟ ਹੈ, ਸ਼ਕਤੀ ਦੇ ਦੋ ਸਰੂਪ ਨੇ, ਇੱਕ ਵਾਸਤਵਿਕ, ਇੱਕ ਸੰਭਾਵਿਤ। ਤਾਂ ਇਹਨਾਂ ਦੇ ਵਿੱਚ ਹਾਂਜੀ, ਵਾਸਤਵਿਕ ਸ਼ਕਤੀ। ਵਾਸਤਵਿਕ ਸ਼ਕਤੀ ਦਾ ਭਾਵ ਉਸ ਸ਼ਕਤੀ ਤੋਂ ਹੈ ਜਿਸ ਦੀ ਵਰਤੋਂ ਵਿਅਕਤੀ ਜਾਂ ਸਮੂਹ ਅਸਲ ਦੇ ਵਿੱਚ ਕਰਦੇ ਨੇ, ਭਾਵ ਕਿ ਅਸਲ ਦੇ ਵਿੱਚ ਦੇ ਸ਼ਕਤੀ ਦੀ ਵਰਤੋਂ ਕਰਦੇ ਨੇ। ਜਿੰਨੀ ਸ਼ਕਤੀ ਇੱਕ ਵਿਅਕਤੀ ਵਰਤ ਰਿਹਾ, ਉਹੀ ਉਸਦੀ ਵਾਸਤਵਿਕ ਸ਼ਕਤੀ ਆ। ਸੰਭਾਵਿਤ ਸ਼ਕਤੀ ਦਾ ਅਰਥ ਹੈ ਜਿਸ ਦੀ ਵਰਤੋਂ ਵਿਅਕਤੀ ਜਾਂ ਸਮੂਹ ਕਰਦਾ ਹੋਵੇ, ਭਾਵੇਂ ਉਸ ਪਰਿਸਥਿਤੀ ਵਿੱਚ ਉਸ ਦੀ ਵਰਤੋਂ ਕਰੇ ਜਾਂ ਨਾ ਕਰੇ। ਭਾਵ ਕਿ ਜਿਹਦੇ ਵਿੱਚ ਤਾਂ ਸ਼ਕਤੀ ਦੀ ਵਰਤੋਂ ਵਿਅਕਤੀ ਜਾਂ ਅਸਲ ਸਮੂਹ ਕਰਦੇ ਨੇ ਅਸਲ ਦੇ ਵਿੱਚ, ਉਹ ਵਾਸਤਵਿਕ ਹੈ, ਜਿਹਦੇ ਵਿੱਚ ਨਹੀਂ ਕਰਦੇ, ਕਰੇ ਜਾਂ ਨਾ ਕਰੇ, ਉਹ ਸੰਭਾਵਿਤ ਹੋ ਗਈ। ਇਹ ਇਹਦੀਆਂ ਜਿਹੜੇ ਕੀ ਹੋ ਗਈਆਂ ਵਿਸ਼ੇਸ਼ਤਾਵਾਂ। ਹੁਣ ਆਪਾਂ ਅੱਗੇ ਦੇਖਦੇ ਇਹਦੀਆਂ ਕਿਸਮਾਂ। ਸਰੋਤ ਜਸਟ ਤੁਸੀਂ ਇੱਕ ਵਾਰ ਰੀਡ ਕਰ ਲੈਣਾ ਸਰੋਤ ਵਾਲਾ, ਠੀਕ ਹੈ। ਹਾਂਜੀ, ਅੱਗੇ ਇਹਦੀਆਂ ਕਿਸਮਾਂ ਅਲੱਗ-ਅਲੱਗ ਨੇ, ਵੱਖ-ਵੱਖ ਕਿਸਮਾਂ। ਹਾਂਜੀ, ਪਹਿਲਾਂ ਤਾਂ ਇਹਦੇ ਵਿੱਚ ਪਰਿਭਾਸ਼ਾ ਤੁਸੀਂ ਕਰ ਲੈਣੀ ਆ, ਸ਼ਕਤੀ ਹੈ ਕੀ, ਸ਼ਕਤੀ ਦੀ ਪਰਿਭਾਸ਼ਾ। ਹਾਂਜੀ, ਇਹਦੀਆਂ ਕਿਸਮਾਂ ਦੇ ਵਿੱਚ ਉਚਿਤਾਪੂਰਨ ਸ਼ਕਤੀ, ਜਦੋਂ ਸ਼ਕਤੀ ਦੀ ਵਰਤੋਂ ਸੰਵਿਧਾਨ ਜਾਂ ਕਾਨੂੰਨ ਦੇ ਅਨੁਸਾਰ ਲੋਕਾਂ ਦੁਆਰਾ ਸਵੀਕ੍ਰਿਤ ਰਿਵਾਜਾਂ ਜਾਂ ਪਰੰਪਰਾਵਾਂ ਦੇ ਅਨੁਸਾਰ ਕੀਤੀ ਜਾਂਦੀ ਹੈ, ਤਾਂ ਉਚਿਤਾਪੂਰਨ ਸ਼ਕਤੀ ਹੁੰਦੀ ਹੈ ਇਹ। ਤਾਂ ਇਹਦੇ ਵਿੱਚ ਅੱਗੇ ਦੇ ਕਿਸਮਾਂ ਨੇ ਸੰਵਿਧਾਨਿਕ, ਪਰੰਪਰਾਗਤ ਅਤੇ ਕ੍ਰਿਸ਼ਨਾਵਾਦੀ ਸ਼ਕਤੀ। ਹਾਂਜੀ, ਸੰਵਿਧਾਨਿਕ ਸ਼ਕਤੀ ਉਸ ਸ਼ਕਤੀ ਨੂੰ ਕਹਿੰਦੇ ਨੇ ਜੋ ਸ਼ਕਤੀਧਾਰੀ ਵਿਅਕਤੀ ਨੂੰ ਸੰਵਿਧਾਨ ਦੁਆਰਾ ਪ੍ਰਾਪਤ ਹੁੰਦੀ ਹੈ। ਜੋ ਇੱਕ ਸ਼ਕਤੀਧਾਰੀ ਵਿਅਕਤੀ ਆ, ਉਹਨੂੰ ਸੰਵਿਧਾਨ ਦੁਆਰਾ ਪ੍ਰਾਪਤ ਹੁੰਦੀ ਹੈ। ਅਤੇ ਪਰੰਪਰਾਗਤ ਸ਼ਕਤੀ, ਜਦੋਂ ਕਿਸੇ ਵਿਅਕਤੀ ਦੀ ਸ਼ਕਤੀ ਸੰਵਿਧਾਨ ਉੱਤੇ ਆਧਾਰਿਤ ਨਾ ਹੋ ਕੇ ਰਸਮਾਂ ਰਿਵਾਜਾਂ ਅਤੇ ਪਰੰਪਰਾਵਾਂ ਉੱਤੇ ਆਧਾਰਿਤ ਹੋਵੇ, ਉਹਨੂੰ ਆਪਾਂ ਪਰੰਪਰਾਗਤ ਸ਼ਕਤੀ ਕਹਿੰਦੇ ਹਾਂ। ਅੱਗੇ ਹੈਗਾ ਕ੍ਰਿਸ਼ਨਾਵਾਦੀ ਸ਼ਕਤੀ, ਜਦੋਂ ਕਿਸੇ ਵਿਅਕਤੀ ਦੀ ਸ਼ਕਤੀ ਉਸ ਦੇ ਆਪਣੇ ਅਸਧਾਰਨ ਗੁਣਾਂ ਅਤੇ ਬਲੀਦਾਨ ਉੱਤੇ ਆਧਾਰਿਤ ਹੁੰਦੀ ਹੈ, ਮਤਲਬ ਕਿ ਉਹਦੇ ਵਿਅਕਤੀ ਦੇ ਖੁਦ ਦੇ ਜਿਹੜੇ ਗੁਣ ਨੇ ਉਹਨਾਂ 'ਤੇ ਆਧਾਰਿਤ ਹੋਵੇ ਜਾਂ ਉਹਦੇ ਬਲੀਦਾਨ 'ਤੇ ਡਿਪੈਂਡ ਹੋਵੇ, ਉਹਨੂੰ ਆਪਾਂ ਕ੍ਰਿਸ਼ਨਾਵਾਦੀ ਸ਼ਕਤੀ ਕਹਾਂਗੇ, ਜਿਹਦੇ ਕਾਰਨ ਲੋਕ ਉਹਨੂੰ ਮਹਾਂਪੁਰਖ ਵੱਲ ਉਹਦੀ ਸ਼ਰਧਾ ਵੱਧ ਜਾਂਦੀ ਹੈ, ਭਾਵ ਕਿ ਲੋਕ ਉਹਨੂੰ ਮਹਾਂਪੁਰਖ ਮੰਨਣ ਲੱਗ ਜਾਂਦੇ ਨੇ, ਉਹਨਾਂ ਵੱਲ ਉਹਨਾਂ ਦੀ ਲੋਕਾਂ ਦੀ ਸ਼ਰਧਾ ਹੋ ਜਾਂਦੀ ਹੈ, ਭਗਤੀ ਹੋ ਜਾਂਦੀ, ਨਿਸ਼ਚੇ ਦੇਖਣ ਨੂੰ ਮਿਲਦਾ, ਆਪਾਂ ਉਹਨੂੰ ਕਹਾਂਗੇ ਕ੍ਰਿਸ਼ਮਾਵਾਦੀ ਸ਼ਕਤੀ। ਠੀਕ ਹੈ, ਮਹਾਤਮਾ ਗਾਂਧੀ ਦੀ ਸ਼ਕਤੀ ਨੂੰ ਲੋਕ ਚਮਤਕਾਰਤਕ ਮੰਨਦੇ ਹਨ। ਅੱਗੇ ਹੈ ਅਨਉਚਿਤਾਪੂਰਨ ਸ਼ਕਤੀ, ਜਦੋਂ ਸ਼ਕਤੀ ਦੀ ਵਰਤੋਂ ਦਮਨ ਬਲ ਦੇ ਆਧਾਰ 'ਤੇ ਹੋਵੇ, ਭਾਵ ਕਿ ਕਿਸੇ ਦਮਨ ਕੀ ਹੋ ਗਿਆ, ਕਿਸੇ ਦਬਾਅ, ਕਿਸੇ ਕੁਚਲਣ, ਇਹ ਚੀਜ਼ਾਂ ਦੇ ਆਧਾਰ 'ਤੇ ਹੋਵੇ, ਕਿਸੇ ਸਟਰੈਸ ਦੇ ਆਧਾਰ 'ਤੇ ਹੋਵੇ, ਤਾਂ ਉਹ ਸ਼ਕਤੀ ਹੋਊਗੀ ਅਨਉਚਿਤਾਪੂਰਨ। ਠੀਕ ਹੈ, ਉਚਿਤਾਪੂਰਨ ਤਾਂ ਉਹ ਹੁੰਦੀ ਹੈ ਜਿਹਨੂੰ ਆਪਾਂ ਸੰਵਿਧਾਨ ਜਾਂ ਕਾਨੂੰਨ ਅਨੁਸਾਰ ਮਿਲਦੀ ਆ, ਉਹਨੂੰ ਆਪਾਂ ਉਚਿਤਾਪੂਰਨ ਕਹਿੰਦੇ ਹਾਂ। ਜਿਹੜੀ ਕਿਸੇ ਦੇ ਡਰ ਕਰਕੇ, ਕਿਸੇ ਦੇ ਦਬਾਅ ਕਰਕੇ, ਕਿਸੇ ਦੇ ਪ੍ਰਭਾਵ ਕਰਕੇ, ਉਹ ਅਨੁਚਿਤਾਪੂਰਨ ਹੋ ਗਈ। ਠੀਕ ਹੈ, ਅਜਿਹੇ ਸ਼ਕਤੀ ਨੂੰ ਬਲ ਦੇ ਆਧਾਰ ਉੱਤੇ ਕਾਇਮ ਰੱਖਿਆ ਜਾਂਦਾ, ਭਾਵ ਕਿ ਕਿਸੇ ਦੀ ਪਾਵਰ ਦੇ ਆਧਾਰ 'ਤੇ ਕਾਇਮ ਰੱਖਿਆ ਜਾਂਦਾ, ਅਤੇ ਜੋ ਇਸ ਦਾ ਵਿਰੋਧ ਕਰਦਾ ਫਿਰ ਉਹਨੂੰ ਦਬਾ ਦਿੱਤਾ ਜਾਂਦਾ, ਕੁਚਲ ਦਿੱਤਾ ਜਾਂਦਾ। ਪ੍ਰਤੱਖ ਸ਼ਕਤੀ, ਜਦੋਂ ਸ਼ਕਤੀਧਾਰੀ ਸ਼ਕਤੀ ਦੀ ਵਰਤੋਂ ਆਪ ਕਰਦਾ ਤਾਂ ਉਹ ਪ੍ਰਤੱਖ ਸ਼ਕਤੀ ਦੀ ਵਰਤੋਂ ਕਰਦਾ। ਅਪਰਤੱਖ ਸ਼ਕਤੀ, ਜਦੋਂ ਖੁਦ ਨਹੀਂ ਵਰਤੋਂ ਕਰਦਾ, ਠੀਕ ਹੈ, ਉਹ ਪ੍ਰਤੱਖ ਹੋ ਗਈ। ਜਿਵੇਂ ਰਾਸ਼ਟਰਪਤੀ ਖੁਦ ਆਪਣੀ ਸ਼ਕਤੀਆਂ ਦੀ ਵਰਤੋਂ ਨਹੀਂ ਕਰਦਾ, ਉਹ ਪ੍ਰਤੱਖ ਸ਼ਕਤੀਆਂ ਹੋ ਗਈਆਂ। ਪ੍ਰਤੱਖ ਦੇ ਵਿੱਚ ਕੌਣ ਆ ਜਾਊਗਾ ਫਿਰ? ਮੰਤਰੀ ਮੰਡਲ ਆ ਜਾਊਗਾ, ਠੀਕ ਹੈ, ਉਹ ਵਰਤੋਂ ਕਰਦਾ। ਅੱਗੇ ਪ੍ਰਗਟ ਸ਼ਕਤੀ। ਹਾਂਜੀ, ਜੋ ਸ਼ਕਤੀ ਸਪਸ਼ਟ ਰੂਪ ਵਿੱਚ ਮਾਲੂਮ ਹੋਵੇ, ਜਿਸ ਨੂੰ ਪ੍ਰਗਟ ਕੀਤਾ ਜਾ ਸਕੇ, ਉਹਨੂੰ ਆਪਾਂ ਪ੍ਰਗਟ ਸ਼ਕਤੀ ਕਹਿੰਦੇ ਹਾਂ, ਜਿਵੇਂ ਪੁਲਿਸ ਜਾਂ ਸੈਨਿਕ ਸ਼ਕਤੀ। ਠੀਕ ਹੈ, ਜੋ ਸਪਸ਼ਟ ਰੂਪ ਦੇ ਵਿੱਚ ਆਪਾਂ ਨੂੰ ਮਾਲੂਮ ਹੁੰਦੀ ਹੋਵੇ, ਭਾਵ ਕਿ ਆਪਾਂ ਉਹਨੂੰ ਦੇਖ ਸਕੀਏ। ਅਪਰਗਟ ਸ਼ਕਤੀ, ਜੋ ਸ਼ਕਤੀ ਪ੍ਰਗਟ ਰੂਪ ਦੇ ਵਿੱਚ ਦਿਖਾਈ ਨਾ ਦੇਵੇ, ਆਸਾਨੀ ਨਾਲ ਪ੍ਰਗਟ ਨਾ ਕੀਤੀ ਜਾਵੇ, ਉਹਨੂੰ ਅਪਰਗਟ ਸ਼ਕਤੀ ਕਹਿੰਦੇ ਹਾਂ। ਜਿਹਨੂੰ ਆਪਾਂ ਆਸਾਨੀ ਦੇ ਨਾਲ ਅਚੀਵ ਨਹੀਂ ਕਰ ਸਕਦੇ, ਉਹ ਪ੍ਰਗਟ ਸ਼ਕਤੀ ਹੋ ਗਈ। ਜਿਵੇਂ ਜਨਤਾ ਦੀ ਸ਼ਕਤੀ, ਮੰਨ ਲਓ ਤੁਸੀਂ ਹੁਣ ਵੋਟਾਂ ਦੇ ਵਿੱਚ ਖੜ੍ਹੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਕੀ ਜਿੱਤੋਗੇ, ਹੈ ਨਾ, ਡਿਪੈਂਡ ਕਰਦਾ ਜਨਤਾ 'ਤੇ ਵੀ ਤੁਹਾਨੂੰ ਵੋਟਿੰਗ ਦੇ ਵਿੱਚ ਜਿਤਾਉਂਦੀ ਹੈ ਜਾਂ ਕਿਵੇਂ ਹੁੰਦਾ।
ਅੱਗੇ ਹੈ ਇੱਕ ਪੱਖੀ ਸ਼ਕਤੀ। ਜਦੋਂ ਇੱਕ ਵਿਅਕਤੀ ਦੂਜਿਆਂ ਉੱਤੇ ਸ਼ਕਤੀ ਦੀ ਵਰਤੋਂ ਕਰਦਾ ਤੇ ਹੋਰਨਾਂ ਨੂੰ ਉਸ ਉੱਤੇ ਕੋਈ ਸ਼ਕਤੀ ਪ੍ਰਾਪਤ ਨਹੀਂ ਹੁੰਦੀ। ਭਾਵ ਕਿ ਜਦੋਂ ਇੱਕ ਵਿਅਕਤੀ ਦੂਜਿਆਂ ਉੱਤੇ ਸ਼ਕਤੀ ਦੀ ਵਰਤੋਂ ਕਰਦਾ ਤੇ ਹੋਰਨਾਂ ਨੂੰ ਉਸ ਉੱਤੇ ਸ਼ਕਤੀ ਪ੍ਰਾਪਤ ਨਹੀਂ ਹੁੰਦੀ, ਤਾਂ ਉਹਨੂੰ ਇੱਕ ਪੱਖੀ ਸ਼ਕਤੀ ਕਹਿੰਦੇ ਆ। ਤੇ ਜਦੋਂ ਉੱਚ ਅਧਿਕਾਰੀ ਭਾਵ ਕਿ ਉੱਚ ਅਧਿਕਾਰੀ ਕਿਸੇ ਨੂੰ ਹੁਕਮ ਦਿੰਦਾ ਤਾਂ ਉਹ ਇੱਕ ਪੱਖੀ ਸ਼ਕਤੀ ਹੁੰਦੀ ਹੈ, ਠੀਕ ਹੈ। ਸੈਨਾ ਵਿੱਚ ਅਧਿਕਾਰੀਆਂ ਦਾ ਆਪਣੇ ਮਾਤਹਿਤ ਅਧਿਕਾਰੀਆਂ ਨਾਲ ਸੰਬੰਧ ਇੱਕ ਪੱਖੀ ਸ਼ਕਤੀ, ਭਾਵ ਕਿ ਆਪਣੇ ਜਿਹੜੇ ਆਫੀਸਰ ਦੇ ਨਾਲ ਜਿਹੜੇ ਕਿ ਉਹਨਾਂ ਦਾ ਸੰਬੰਧ ਇੱਕ ਪੱਖੀ ਸ਼ਕਤੀ ਹੋ ਗਈ। ਦੋ ਪੱਖੀ ਸ਼ਕਤੀ, ਜਦੋਂ ਦੋਵੇਂ ਪੱਖ ਇੱਕ ਦੂਜੇ ਪ੍ਰਤੀ ਸ਼ਕਤੀ ਦੀ ਵਰਤੋਂ ਕਰਦੇ ਨੇ ਤਾਂ ਦੋ ਪੱਖੀ ਹੋ ਗਈ। ਜਦੋਂ ਦੋਨੇ ਪੱਖ ਇੱਕ ਦੂਜੇ ਦੇ ਪ੍ਰਤੀ ਆਪਣੀ ਸ਼ਕਤੀ ਦੀ ਵਰਤੋਂ ਕਰਨਗੇ, ਜਿਵੇਂ ਦੋ ਰਾਸ਼ਟਰਾਂ ਵਿਚਕਾਰ ਸੰਧੀ ਹੁੰਦੀ ਆ ਤਾਂ ਦੋਨੇ ਹੀ ਆਪਣੀ ਸ਼ਕਤੀ ਦੀ ਵਰਤੋਂ ਕਰਕੇ ਜਿਹੜੇ ਕਿ ਸੰਧੀ ਕਰਦੇ ਨੇ, ਤਾਂ ਦੋ ਪੱਖੀ ਸ਼ਕਤੀ ਦੀ ਉਦਾਹਰਨ ਹੋ ਗਈ। ਕੇਂਦਰਿਤ ਸ਼ਕਤੀ, ਜਦੋਂ ਸ਼ਕਤੀ ਇੱਕ ਹੀ ਵਿਅਕਤੀ ਜਾਂ ਇੱਕ ਸਮੂਹ ਜਾਂ ਇੱਕ ਹੀ ਥਾਂ 'ਤੇ ਕੇਂਦਰਿਤ ਹੁੰਦੀ ਹੈ, ਇੱਕ ਜਗ੍ਹਾ 'ਤੇ ਹੀ ਹੁੰਦੀ ਹੈ, ਉਹਨੂੰ ਆਪਾਂ ਕੇਂਦਰਿਤ ਸ਼ਕਤੀ ਕਹਿੰਦੇ ਹਾਂ। ਇਕਾਤਮਕ ਸ਼ਾਸਨ ਪ੍ਰਣਾਲੀ ਵਿੱਚ ਸ਼ਕਤੀਆਂ ਕੇਂਦਰ ਦੇ ਕੋਲ ਕੇਂਦਰਿਤ ਹੁੰਦੀਆਂ ਨੇ, ਠੀਕ ਹੈ, ਤਾਂ ਉਹ ਕੇਂਦਰਿਤ ਸ਼ਕਤੀ ਹੋ ਗਈ। ਅੱਗੇ ਆ ਜਾਊਗਾ ਵਿਕੇਂਦਰਿਤ ਸ਼ਕਤੀ। ਹਾਂਜੀ, ਜਿਵੇਂ ਸੰਘੀ ਸ਼ਾਸਨ ਪ੍ਰਣਾਲੀ ਵਿੱਚ ਸ਼ਕਤੀਆਂ ਦੀ ਜਿਹੜੀ ਕਿ ਵੰਡ ਹੁੰਦੀ ਹੁੰਦੀ ਹੈ, ਤਿੰਨ ਸ਼ਕਤੀਆਂ ਵਿੱਚ ਵੰਡ ਕੀਤੀ ਜਾਂਦੀ ਹੁੰਦੀ ਹੈ: ਕੇਂਦਰ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ। ਅੱਗੇ ਹੈ ਰਾਸ਼ਟਰੀ ਸ਼ਕਤੀ। ਇੱਕ ਰਾਸ਼ਟਰ ਦੁਆਰਾ ਵਰਤੀ ਜਾਣ ਵਾਲੀ ਸ਼ਕਤੀ ਨੂੰ ਰਾਸ਼ਟਰੀ ਸ਼ਕਤੀ ਦਾ ਨਾਮ ਦਿੱਤਾ ਜਾਂਦਾ ਅਤੇ ਇਹਦੇ ਵਿੱਚ ਤਿੰਨ ਰੂਪ ਸ਼ਾਮਲ ਹੁੰਦੇ ਨੇ: ਮਨੋਵਿਗਿਆਨਿਕ, ਆਰਥਿਕ ਅਤੇ ਸੈਨਿਕ ਸ਼ਕਤੀ। ਮਨੋਵਿਗਿਆਨਿਕ ਜਦੋਂ ਮਾਨਸਿਕ ਹਾਲਤ ਨਾਲ ਸੰਬੰਧਿਤ ਹੁੰਦੇ, ਜਿਹੜੇ ਮਨੋਵਿਗਿਆਨਿਕ ਹੋ ਗਈ, ਠੀਕ ਹੈ, ਅਤੇ ਆਰਥਿਕ ਹੋ ਗਈ, ਪੈਸੇ ਨਾਲ ਸੰਬੰਧਿਤ ਹੋ ਗਈ, ਅਤੇ ਜਿਹੜੀ ਸੈਨਿਕ ਹੋ ਗਈ ਕਿਸੇ ਬਲ ਦੇ ਨਾਲ ਸੰਬੰਧਿਤ ਹੋ ਗਈ। ਸੈਨਿਕ ਸ਼ਕਤੀ ਦਾ ਉਦੇਸ਼ ਬਾਹਰਲੇ ਹਮਲੇ ਤੋਂ ਦੇਸ਼ ਦੀ ਰੱਖਿਆ ਕਰਨਾ ਅਤੇ ਦੇਸ਼ ਦੇ ਅੰਦਰ ਕਾਨੂੰਨ ਦੇ ਪ੍ਰਬੰਧ ਨੂੰ ਬਣਾ ਕੇ ਰੱਖਣਾ, ਠੀਕ ਹੈ। ਹਾਂਜੀ, ਇਹ ਸੀ ਤੁਹਾਡੇ ਕੁਐਸਚਨਸ। Thanks.